ਬੰਨ ਦੇ ਤੇ ਭਾਵੇਂ ਮੁੱਖ ਮੰਤਰੀ ਵੀ ਗੇੜਾ ਮਾਰ ਜੇ, ਐਸਡੀਐਮ ਵੀ ਮਾਰ ਜੇ, ਅਸੀਂ ਕਹਿੰਦੇ ਹਾਂ ਕਿ ਇਲਾਕੇ ਦੀ ਸਾਰ ਲਓ। ਅਸੀਂ ਕੱਲ੍ਹ ਦੇ ਡੀਸੀ ਸਾਹਿਬ ਨੂੰ ਵੀ ਬੇਨਤੀਆਂ ਕਰਦੇ ਹਾਂ, ਡੀਸੀ ਸਾਹਿਬ ਨੇ ਸਾਡਿਆਂ ਬੰਦਿਆਂ ਦਾ ਫੋਨ ਚੁੱਕਣ ਦੀ ਮਿਹਨਤ ਕੋਸ਼ਿਸ਼ ਨਹੀਂ ਕੀਤੀ।
ਇਹ ਪਾਣੀ ਰਾਤ ਇੱਥੋਂ ਗਿਆਰਾਂ ਵਜੇ ਬੰਨ ਟੁੱਟਾ ਵਾ, ਸਾਢੇ ਗਿਆਰਾਂ ਵਜੇ ਡੇਢ ਵਜੇ ਉੱਥੇ ਪਹੁੰਚਿਆ, ਸਾਡੇ ਸਾਢੇ ਡੇਢ ਵਜੇ ਪਹੁੰਚਿਆ। ਸਾਰਿਆਂ ਘਰਾਂ ਦੇ ਦਾਣੇ ਭਿੱਜ ਗਏ, ਦਾਣੇ ਭਿੱਜ ਗਏ, ਹੁਣ ਦਾਣੇ ਤਾਂ ਉੱਥੇ ਰਹਿਣ ਦਿੱਤੇ ਆ। ਆਪ ਨਿਕਲ ਆਏ ਖਸਮਾਂ ਨੂੰ ਖਾਏ ਜੀਨ ਭੱਜ ਕੇ ਦਾਣਿਆਂ ਦਾ, ਫਿਰ ਵੇਖੀ ਜੋ ਕੀ ਕਰ ਸਕਦੇ ਹੁਣ ਫਿਰ।
ਹੁਣ ਕਿੱਥੇ ਰਹਿਣਾ ਜਾ ਕੇ ਤੁਸੀਂ?
ਹੁਣ ਅਸੀਂ ਇਸ ਤਰ੍ਹਾਂ ਹੀ ਕੋਈ ਭੈਣ ਭਰਾ ਦੇ ਘਰੇ ਜਾਵਾਂਗੇ।
ਹੂੰ
ਹਾਂ, ਹੋਰ ਹੁਣ ਸਾਨੂੰ ਕਿਸੇ ਨੇ ਪੁੱਛਣਾ ਥੋੜੀ ਆ ਕਿ ਮਰ ਗਏ ਜੇ ਕਿ ਰੁੜ ਗਏ ਜੇ।
ਹੂੰ
ਕਿ ਜਿਹੜੀਆਂ ਆਹ ਰਾਤ ਅੱਜ ਵਾਲੀ ਸੀ, ਇੱਕ ਮਿੰਟ ਵੀ ਨਹੀਂ ਲੋਕ ਸੁੱਤੇ, ਕੋਈ ਵੀ ਨਹੀਂ ਸੁੱਤਾ, ਅਸੀਂ ਨਹੀਂ। ਤੇ ਅਸੀਂ ਲਗਾਤਾਰ ਜੀਆਂ ਨੂੰ ਕੱਢ ਕੱਢ ਕੇ ਡੇਰਿਆਂ ਦੇ ਉੱਤੇ ਕੰਧਾਂ ਡਿੱਗ ਰਹੀਆਂ, ਲੋਕਾਂ ਦੇ ਮਕਾਨ ਢਹਿ ਰਹੇ ਆ, ਡੰਗਰ ਰੁੜ ਰਹੇ ਆ, ਦਾਣੇ ਖਰਾਬ ਹੋ ਰਹੇ ਆ ਤੇ ਸਾਰਾ ਕੁਝ ਬਰਬਾਦ ਹੋ ਰਿਹਾ। ਤੇ ਉਹਦੇ ਵਿੱਚ ਅਸੀਂ ਲਗਾਤਾਰ ਸੰਗਤ ਦੇ ਵਿੱਚ ਡਟੇ ਰਹੇ ਆ ਤੇ ਆਪ ਦਾ ਪਰਿਵਾਰ ਅਸੀਂ ਸਭ ਤੋਂ ਪਿੱਛੋਂ ਕੱਢ ਰਹੇ ਆ।
ਸਵੇਰ ਦੇ ਹੀ ਚੌਂਕੜਾ ਲਾ ਕੇ ਅੰਦਰਾਂ ਤੋਂ ਪਾਣੀ ਕੱਢਦੇ, ਬੂਹਿਆਂ ਤੇ ਗਾੜੀ ਮਿੱਟੀਆਂ ਲਾਈਆਂ, ਮਿੱਟੀਆਂ ਵੀ ਨੀ ਲੱਭਣ ਡਈਆਂ ਤੇ ਗਾੜੀ ਪਾਣੀ ਰੋਕ ਲਈਏ, ਕਿੱਥੋਂ ਰੋਕੀਏ, ਜਿਸ ਤਰ੍ਹਾਂ ਇੱਥੇ ਰੁਕਦਾ ਨਹੀਂ।
ਹੂੰ ਹੂੰ
ਹਾਂਜੀ, ਇਹ ਬੇੜੀ ਛੱਡੀ, ਉੱਥੋਂ ਬੇੜੀ ਲਿਆਦੀ, ਇੱਥੋਂ ਤੱਕ ਟਾਪੂ ਤੱਕ ਬੇੜੀ ਆਈ ਆ।
ਕਿੱਦਾਂ ਨਿਕਲ ਕੇ ਬਾਹਰ ਆਏ ਆਪਾਂ?
ਬੇੜੀ ਦੇ ਆਉਣਾ ਜਾਣਾ, ਅੱਗੇ ਵੀ ਬੇੜੀ ਦੇ ਆਉਣਾ ਜਾਣਾ। ਬੰਨ ਵੱਜ ਗਿਆ, ਥੋੜੀ ਜਿਹੀ ਰੈਸਟ ਮਿਲ ਗਈ ਸੀ, ਉਹਨੂੰ ਬੰਨ ਫੇਰ ਟੁੱਟ ਗਿਆ। ਹੁਣ ਪਤਾ ਨਹੀਂ ਕਦੋਂ ਵੱਜੇ ਕਦੋਂ ਨਾ ਵੱਜੇ। ਬਹੁਤ ਮੁਸ਼ਕਲ ਹਾਲ, ਸਰਕਾਰ ਨੇ ਅੱਜ ਤੱਕ ਕੋਈ ਨਹੀਂ ਆਇਆ ਸਾਡੇ ਤੱਕ।
ਕੋਈ ਇੱਕ ਬੰਦਾ ਪ੍ਰਸ਼ਾਸਨ ਦਾ ਨਹੀਂ ਆਇਆ?
ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ, ਕੁਛ ਨਹੀਂ ਕੀਤਾ, ਕੋਈ ਬਾਹਰ ਨਹੀਂ ਕੱਢਿਆ।
ਉਹ ਤਾਂ ਕਹਿੰਦੇ ਅਸੀਂ ਸਭ ਕੁਝ ਕਰਦੇ, ਕਹਿੰਦੇ ਅਸੀਂ ਲੋਕਾਂ ਨੂੰ ਬਾਹਰ ਕੱਢ ਰਹੇ ਹਾਂ।
ਆ ਵੇਖ ਲਓ ਤੁਸੀਂ, ਅਸੀਂ ਆਪ ਹੀ ਆਉਣ ਡਏ, ਕੋਈ ਪ੍ਰਸ਼ਾਸਨ ਨਹੀਂ ਆਇਆ ਸਾਡੇ ਤੱਕ ਤਾਂ ਕੋਈ ਨਹੀਂ ਪਹੁੰਚਾ।
ਹੁਣ ਵੀ ਪ੍ਰਸ਼ਾਸਨ ਇੱਥੇ ਆਇਆ ਸੀਗਾ?
ਸਾਡੇ ਨਾਲ ਬਹਿ ਕੇ ਸਾਡੇ ਰਾਹ ਦੇ ਵਿੱਚੋਂ ਦੀ ਲੰਘ ਕੇ ਜਾਂਦੇ, ਕੋਈ ਸਾਡੀ ਖਬਰ ਕਿਸੇ ਨੇ ਨਹੀਂ ਲਈ ਵੀ ਕੋਈ ਹੈਗੇ ਜੇ ਕਿਸੇ ਨੇ।
ਹੂੰ ਜਿਹੜੇ ਤੁਸੀਂ ਹੁਣ ਬੇੜੀ ਜਿਹੜੀ ਦਿੱਤੀ ਉਹ ਕਿੰਨੇ ਦੀ ਸਰਕਾਰ ਨੇ ਦਿੱਤੀ ਜਾਂ
ਨਾ ਨਾ, ਉਹ ਸਰਕਾਰੀ ਨਹੀਂ, ਉਹ ਬਾਬਿਆਂ ਬਿਧੀ ਚੰਗੀਆਂ ਨੇ ਦਿੱਤੀ ਹੈ।
ਹੂੰ ਅਸੀਂ ਹਰੀ ਚੀਜ਼ ਦੇ ਟੈਕਸ ਭਰਦੇ ਆ, ਉਹ ਅਸੀਂ ਤਾਂ ਹੀ ਭਰਦੇ ਕਿ ਸਾਡਾ ਔਖਾ ਵੇਲਾ ਹੋਵੇ ਉਦੋਂ ਸਰਕਾਰ ਸਾਡੀ ਬਾਂਹ ਫੜ ਲਵੇ।
ਉਹ ਸਰ ਉਹ ਤਾਂ ਤੁਹਾਡੇ ਮੈਂ ਸਿਰ ਮੱਥੇ ਮਾਰਨਾ ਗੱਲ ਵੀ ਸਹੀ ਗੱਲ ਆ ਬਾਈ, ਜੇ ਤੁਸੀਂ ਵੀ ਔਖੀ ਵੇਲੇ ਤਹੀਂ ਵੀ ਲਾਗੇ ਲੱਗਦੇ ਨਾ ਸੂਏ ਵੋਟਾਂ ਨੂੰ ਆਉਂਦੇ ਆ, ਮੁੜ ਕੇ ਭੌਂ ਗਿਆ। ਅੱਜ ਅੱਜ ਸਾਡੇ ਤੱਕ ਨੇ ਸਰਕਾਰ ਨੇ ਪੁੱਛਿਆ।
ਕੋਈ ਸਰਕਾਰੀ ਬੇੜੀ ਆ ਰਹੀ ਆ, ਨਾ ਕੋਈ ਮਹਿਕਮਾ ਆ ਰਿਹਾ। ਚੁੱਪ ਕੀਤੇ ਆਪੋ ਆਪਣੀਆਂ ਬੇੜੀਆਂ ਲਿਆਦੀਆਂ ਤੇ ਨਿਕਲਦੇ ਆ।
ਆਹੋ, ਹੁਣੇ ਜਿਹੜੀ ਐਸਡੀਐਮ ਸਾਹਿਬ ਦੀ ਗੱਡੀ ਗਈ ਸੀ, ਪ੍ਰਸ਼ਾਸਨ ਗਿਆ ਸੀ, ਇਹਨਾਂ ਨੇ ਕੀ ਤੁਹਾਨੂੰ ਕੋਈ ਹੋਈ ਗੱਲਬਾਤ?
ਇਹਨਾਂ ਕੋਈ ਸਾਡੇ ਨਾਲ ਗੱਲ ਨਹੀਂ ਪੁੱਛੀ ਵੀ ਕੀ ਆ ਕੀ ਨਹੀਂ, ਬਸ ਸਿੱਧੇ ਮੋੜ ਆਏ, ਕੋਈ ਗੱਲਬਾਤ ਨਹੀਂ ਇਹਨਾਂ ਪੁੱਛੀ।
ਆਪ ਨਿਕਲ ਕੇ ਆਏ ਹੋ ਜਾਂ ਪ੍ਰਸ਼ਾਸਨ ਲੈ ਕੇ ਆਇਆ ਤੁਹਾਨੂੰ ਕਿੱਦਾਂ?
ਨਹੀਂ ਨਹੀਂ, ਆਪ ਵੀਰ ਜੀ, ਆਪ ਹੀ।
ਹੂੰ ਪ੍ਰਸ਼ਾਸਨ ਦੇ ਕੋਈ ਲੋਕ ਨਹੀਂ ਪਹੁੰਚੇ ਇੱਥੇ ਕੋਈ?
ਇਹ ਕੋਈ ਨਹੀਂ, ਸਵੇਰ ਦਾ ਕੋਈ ਨਹੀਂ ਸਾਡੀ ਕਿਸੇ ਨੇ ਸਾਰ ਨਹੀਂ ਲਈ। ਹਾਂਜੀ।
ਵੋਟਾਂ ਪਾਉਂਦੇ ਆ ਉਦੋਂ ਲੋਕ ਆਉਂਦੇ ਆ ਇਹ?
ਉਦੋਂ ਤਾਂ ਭੱਜ ਭੱਜ ਕੇ ਆਉਂਦੇ, ਉਦੋਂ ਤਾਂ ਵੋਟਾਂ ਨੂੰ ਤੇ ਭੱਜ ਭੱਜ ਕੇ ਆਉਂਦਾ, ਉਹਦੇ ਉਦੋਂ ਸੁੱਕਾ ਪੈਰ ਹੁੰਦਾ, ਸਾਰੇ ਆਣ ਕੇ ਆ ਜਾਂਦੇ ਵੀ ਹੱਥ ਜੋੜਦੇ ਵੋਟਾਂ ਪਾਓ ਸਾਨੂੰ ਕਰੋ। ਜਦੋਂ ਪਾਣੀ ਆਉਂਦਾ ਕੋਈ ਨਹੀਂ ਇੱਥੇ ਅਪੀਲ ਸੁਣਦਾ, ਕੁਛ ਨਹੀਂ ਆਉਂਦਾ ਜਾਂਦਾ।
ਹੁਣ ਕਿੱਥੇ ਰਹੋਗੇ?
ਹੁਣ ਉੱਥੇ ਬਾਬਿਆਂ ਦੇ ਡੇਰੇ ਤੇ ਚੱਲੇ ਆ, ਮਾਲ ਉੱਥੇ ਖੜਿਆ ਆਪਣਾ, ਮਾਲ ਡੰਗਰ ਸਾਰਾ ਉੱਥੇ ਆ। ਆ
ਚਲੇ ਗਿਆ ਪਰਿਵਾਰ।
ਪਿੰਡ ਸਾਡਾ ਸਾਰੇ ਬੈਠਾ ਹਿਸਾਬ ਨਾਲ ਤੇ ਬੇੜੀਆਂ ਦਾ ਬੇੜੀਆਂ ਦੋ ਆ, ਵਾਰੀ ਨਾ ਆਉਂਦੇ ਇਧਰ ਚੜ ਕੇ ਹੁਣ।
ਪਰ ਅਸੀਂ ਸੋਚਦੇ ਹਾਂ ਵੀ ਪਾਣੀ ਸਿੱਝੇ ਸਿੱਝੇ ਆਊਗਾ, ਪਰ ਸਰਕਾਰ ਨੇ ਸਾਨੂੰ ਕੁਝ ਨਹੀਂ ਦੱਸਿਆ ਕਿ ਅਸੀਂ ਪਾਣੀ ਇੰਨਾ ਛੱਡ ਰਹੇ ਹਾਂ, ਆਹ ਕੁਝ ਹੋ ਰਿਹਾ। ਪਰ ਸਾਡੇ ਆਗੂ ਸਾਹਿਬਾਨਾਂ ਨੇ ਜਦੋਂ ਸਾਢੇ ਪੰਜ ਵਜੇ ਤੋਂ ਲੈ ਕੇ ਕੰਮ ਕਰ ਰਹੇ, ਅਸੀਂ ਸ਼ਾਮ ਨੂੰ ਸਾਢੇ ਪੰਜ ਵਜੇ ਮ- ਗਿਣ ਲਓ ਤੁਸੀਂ ਵੀ ਬਾਰਾਂ ਚੌਦਾਂ ਘੰਟੇ ਬਾਅਦ ਦੇ ਵਿੱਚ, ਤੇ ਲਗਾਤਾਰ ਅਜੇ ਵੀ ਅਸੀਂ ਲੋਕਾਂ ਨੂੰ ਕੱਢ ਰਹੇ ਹਾਂ।
ਪੰਜਾਬ ਦੇ ਵਿੱਚ ਦੁਬਾਰਾ ਹੜ੍ਹਾਂ ਦੇ ਹਾਲਾਤ ਬਣੇ ਨੇ ਤਾਂ ਇਸ ਸਮੇਂ ਅਸੀਂ ਟਾਪੂ ਬਾਊਪੁਰ ਦੇ ਬਾਹਰ ਖੜੇ ਹਾਂ। ਇਹ ਪੁਲ ਹੈ ਮੇਰੇ ਪਿੱਛੇ ਜਿਹੜਾ ਟਾਪੂ ਬਾਊਪੁਰ ਨੂੰ ਸੁਲਤਾਨਪੁਰ ਨਾਲ ਜੋੜਦਾ, ਤੇ ਲੋਕ ਜਿਹੜੇ ਨੇ ਇੱਥੋਂ ਆਪਣੇ ਪਰਿਵਾਰ ਛੱਡ ਕੇ ਦੁਬਾਰਾ ਇੱਥੇ ਪਹੁੰਚ ਰਹੇ ਆ। ਜਿਹੜੇ ਆਪਾਂ ਗੱਲ ਕੀਤੀ ਜਾਵੇ ਤਾਂ ਇਹ ਜਿਹੜੇ ਲੋਕ ਨੇ ਆਪਣੇ ਘਰ-ਬਾਰ ਛੱਡ ਕੇ ਪਰਿਵਾਰ ਸਮੇਤ ਜਿਹੜਾ ਆਪਣੇ ਨੂੰ ਬਾਹਰ ਸੁਰੱਖਿਅਤ ਕਰ ਰਹੇ ਨੇ। ਕੀ ਅ, ਸਭ ਤੋਂ ਪਹਿਲਾਂ ਮੈਂ ਜਾਣੂੰਗਾ ਪਾਣੀ ਕਦੋਂ ਚੜਿਆ ਤੁਹਾਡੇ ਤੇ?
ਇਹ ਪਾਣੀ ਰਾਤ ਇੱਥੋਂ ਗਿਆਰਾਂ ਵਜੇ ਬੰਨ ਟੁੱਟਾ ਵਾ, ਸਾਢੇ ਗਿਆਰਾਂ ਵਜੇ ਡੇਢ ਵਜੇ ਉੱਥੇ ਪਹੁੰਚਿਆ, ਸਾਡੇ ਸਾਢੇ ਡੇਢ ਵਜੇ ਪਹੁੰਚਿਆ, ਇਹ ਇੱਕ ਡੇਢ ਵਜੇ ਪਹੁੰਚਿਆ ਨਾ ਪਾਣੀ ਕੁੜੀ ਆਪਣੇ ਆ, ਇੱਕ ਡੇਢ ਵਜੇ ਪਾਣੀ ਪਹੁੰਚਿਆ ਵਾ। ਤੇ ਮੁਕੇ ਪਾਣੀ ਆਪਦਾ ਕੀਤਾ ਵੀ ਕੰਟਰੋਲ ਹੋ ਜੇ, ਮੁਕੇ ਪੈਰੋਂ ਪੈਰ ਵੱਧਦਾ ਹੀ ਗਿਆ। ਮੁਕੇ ਫਿਰ ਸਮਾਨ ਤੇ ਸਾਰਾ ਦਾਣੇ ਉਹ ਭਿੱਜ ਗਏ, ਖਾਦ ਦੀਆਂ ਪੰਦਰਾਂ ਵੀਹ ਬੋਰੀਆਂ ਉਹ ਭਿੱਜ ਗਈਆਂ, ਸਾਰਿਆਂ ਘਰਾਂ ਦੇ ਦਾਣੇ ਭਿੱਜ ਗਏ, ਦਾਣੇ ਭਿੱਜ ਗਏ। ਹੁਣ ਦਾਣੇ ਤਾਂ ਉੱਥੇ ਰਹਿਣ ਦਿੱਤੇ ਆ, ਆਪ ਨਿਕਲ ਆਏ ਖਸਮਾਂ ਨੂੰ ਖਾਏ ਜੀਨ ਭੱਜ ਕੇ ਦਾਣਿਆਂ ਦਾ ਫਿਰ ਵੇਖੀ ਜੋ ਕੀ ਕਰ ਸਕਦੇ ਹੁਣ। ਫਿਰ ਪਾਣੀ ਹਾਲੇ ਤੱਕ ਚੜੀ ਜਾਂਦਾ।
ਕਿੱਦਾਂ ਅ, ਤਕਰੀਬਨ ਹੁਣ ਮੈਨੂੰ ਲੱਗਦਾ ਕਿ ਇੱਕ ਦੋ ਵੱਜ ਗਏ ਆ, ਦੋ ਕੁ ਦੇ ਟਾਈਮ ਹੋ ਗਿਆ। ਕਿੱਦਾਂ ਨਿਕਲ ਕੇ ਬਾਹਰ ਆਏ ਆਪਾਂ?
ਇਹ ਬੇੜੀ ਛੱਡੀ, ਉੱਥੋਂ ਬੇੜੀ ਲਿਆਦੀ, ਇੱਥੋਂ ਤੱਕ ਟਾਪੂ ਤੱਕ ਬੇੜੀ ਆਈ ਆ। ਬੇੜੀ ਦੇ ਆਉਣਾ ਜਾਣਾ, ਅੱਗੇ ਵੀ ਬੇੜੀ ਦੇ ਆਉਣਾ ਜਾਣਾ। ਬੰਨ ਵੱਜ ਗਿਆ, ਥੋੜੀ ਜਿਹੀ ਰੈਸਟ ਮਿਲ ਗਈ ਸੀ, ਉਹਨੂੰ ਬੰਨ ਫੇਰ ਟੁੱਟ ਗਿਆ। ਹੁਣ ਪਤਾ ਨਹੀਂ ਕਦੋਂ ਵੱਜੇ ਕਦੋਂ ਨਾ ਵੱਜੇ। ਬਹੁਤ ਮੁਸ਼ਕਲ ਹਾਲ, ਸਰਕਾਰ ਨੇ ਅੱਜ ਤੱਕ ਕੋਈ ਨਹੀਂ ਆਇਆ ਸਾਡੇ ਤੱਕ।
ਨਹੀਂ ਤੇ ਜਿਹੜੇ ਅ, ਤੁਸੀਂ ਹੁਣ ਬੇੜੀ ਜਿਹੜੀ ਦਿੱਤੀ ਉਹ ਕਿੰਨੇ ਦੀ ਸਰਕਾਰ ਨੇ ਦਿੱਤੀ ਜਾਂ?
ਨਾ ਨਾ, ਉਹ ਸਰਕਾਰੀ ਨਹੀਂ, ਉਹ ਬਾਬਿਆਂ ਬਿਧੀ ਚੰਗੀਆਂ ਨੇ ਦਿੱਤੀ ਆ।
ਹੂੰ ਤੇ ਕਿੰਨੇ ਕੁ ਲੋਕ ਅੰਦਰ ਜਿਹੜੇ ਫਸੇ ਹੋਣਗੇ?
ਬਹੁਤ ਜੀ, ਆ ਸਾਰੇ ਇੱਧਰ ਦਾਲੇ ਦਾਲੇ ਪਿੰਡ ਹੀ ਆ, ਘਰਾਂ ਦੇ ਘਰ ਹੀ ਆ। ਇੱਕ ਉਹ ਉੱਥੇ ਜਵਾਰੇ, ਉਹ ਵੀ ਉਹ ਪਿੱਛੇ ਪਰਿਵਾਰ ਲੈ ਕੇ ਆਉਣਗੇ, ਉਹ ਵੀ ਨਿਕਲ ਗਿਆ, ਉਹਨਾਂ ਦੇ ਅੰਦਰ ਪਾਣੀ ਵੜ ਗਿਆ।
ਆਪਣੇ ਆਪ ਹੀ ਨਿਕਲ ਕੇ ਆ ਰਹੇ?
ਆਪਣੇ ਆਪ ਹੀ ਨਿਕਲ ਗਿਆ, ਕੋਈ ਆ ਤੇ ਰਿਹਾ ਨਾ, ਕੋਈ ਸਰਕਾਰੀ ਬੇੜੀ ਆ ਰਹੀ ਆ, ਨਾ ਕੋਈ ਮਹਿਕਮਾ ਆ ਰਿਹਾ। ਚੁੱਪ ਕੀਤੇ ਆਪੋ ਆਪਣੀਆਂ ਬੇੜੀਆਂ ਲਿਆਦੀਆਂ ਤੇ ਨਿਕਲਦੇ ਆ।
ਹੁਣੇ ਜਿਹੜੀ ਐਸਡੀਐਮ ਸਾਹਿਬ ਦੀ ਗੱਡੀ ਗਈ ਸੀ, ਪ੍ਰਸ਼ਾਸਨ ਗਿਆ ਸੀ, ਇਹਨਾਂ ਨੇ ਕੋਈ ਤੁਹਾਨੂੰ ਕੋਈ
ਇਹਨਾਂ ਕੋਈ ਸਾਡੇ ਨਾਲ ਗੱਲ ਨਹੀਂ ਪੁੱਛੀ ਵੀ ਕੀ ਆ ਕੀ ਨਹੀਂ, ਬਸ ਸਿੱਧੇ ਮੋੜ ਆਏ, ਕੋਈ ਗੱਲਬਾਤ ਨਹੀਂ ਇਹਨਾਂ ਪੁੱਛੀ।
ਅੱਛਾ, ਪਤਾ ਤਾਂ ਤੁਹਾਨੂੰ ਹੀ ਸੀਗਾ ਜਦੋਂ ਮਹੀਨਾ ਹੋ ਗਿਆ ਪਾਣੀ ਦੇ ਵਿੱਚ ਹੈਗੇ ਆ, ਤੁਸੀਂ ਪਹਿਲਾਂ ਕਿਉਂ ਨਹੀਂ ਕੋਸ਼ਿਸ਼ ਕੀਤੀ? ਹੁਣ ਵੀ ਭਾਖੜਾ ਡੈਮ ਦੀ ਗੱਲ ਕਰੀਏ ਤਾਂ ਆਪਾਂ ਨੂੰ ਦੋ ਦਿਨ ਪਹਿਲਾਂ ਪਤਾ ਲੱਗ ਗਿਆ ਸੀ ਕਿ ਪਾਣੀ ਹੋਰ ਵਧਣਾ।
ਤੇ ਵਧਣਾ ਕਿੱਧਰ ਜਾਈਏ, ਕਿੱਥੇ ਜਾਈਏ?
ਹੂੰ।
ਇੱਕ ਮੇਮ ਘਰ ਹੁੰਦਾ, ਰਾਤ ਨੂੰ ਚੱਲ ਜਾਈਏ ਘਰ, ਦੂ- ਕਿੱਥੇ ਚੱਲ ਜਾਈਏ, ਖੀਰੀ ਘਰ ਹੀ ਹੋਣਾ ਤੇ ਘਰ ਛੱਡ ਦੇ ਕੇ ਆਪਣੇ ਜਾਣ ਜੋਗੀ ਤੇ ਹੈ ਨਹੀਂ।
ਹੁਣ ਹੁਣ ਕਿੱਥੇ ਰਹੋਗੇ?
ਹੁਣ ਉੱਥੇ ਬਾਬਿਆਂ ਦੇ ਡੇਰੇ ਤੇ ਚੱਲੇ ਆ, ਮਾਲ ਉੱਥੇ ਖੜਿਆ ਆਪਣਾ, ਮਾਲ ਡੰਗਰ ਸਾਰਾ ਉੱਥੇ ਆ। ਆ ਪਰਿਵਾ- ਕੋਈ ਘੜਕੇ ਚਲ ਗਿਆ, ਮੇਰੀ ਫੈਮਿਲੀ ਜਲੰਧਰ ਰਹਿੰਦੀ ਆ, ਛੋਟੀ ਦੀ ਫੈਮਿਲੀ ਪੇਕੇ ਚੱਲ ਚੱਲੀ ਆ, ਇਸ ਤਰ੍ਹਾਂ ਆਪਾਂ ਖਿੱਲਰ ਪੁੱਲਰ ਤੇ ਚੱਲ ਚੱਲੇ ਕਿਤੇ ਨਾ ਕਿਤੇ।
ਤੁਹਾਡਾ ਭਾਜੀ ਇਹ ਇਲਾਕਾ ਤੇ ਅ, ਕਿੱਦਾਂ ਕ- ਅ, ਤੁਹਾਨੂੰ ਕ- ਆਪ ਨਿਕਲ ਕੇ ਆਏ ਹੋ ਜਾਂ ਪ੍ਰਸ਼ਾਸਨ ਲੈ ਕੇ ਆਇਆ ਤੁਹਾਨੂੰ ਕਿੱਦਾਂ?
ਹਾਂਜੀ ਹਾਂਜੀ। ਨਹੀਂ ਨਹੀਂ, ਆਪ ਹੀ ਵੀਰ ਜੀ, ਆਪ ਹੀ।
ਹੂੰ ਪ੍ਰਸ਼ਾਸਨ ਦੇ ਕੋਈ ਲੋਕ ਨਹੀਂ ਪਹੁੰਚੇ ਇੱਥੇ ਕੋਈ?
ਇਹ ਕੋਈ ਨਹੀਂ, ਸਵੇਰ ਦਾ ਕੋਈ ਨਹੀਂ ਸਾਡੀ ਕਿਸੇ ਨੇ ਸਾਰ ਨਹੀਂ ਲਈ।
ਹੂੰ ਤੇ ਕਿੰਨੇ ਕੁ ਲੋਕ ਜਿਹੜੇ ਅੰਦਰ ਫਸੇ ਹੋਣਗੇ ਜੀ?
ਹਾਂਜੀ। ਅਜੇ ਘੱਟ ਤੋਂ ਘੱਟ ਵੀ ਕੋਈ ਤਿੰਨ ਚਾਰ ਸੌ ਬੰਦਾ ਹੋਊਗਾ।
ਕਿੱਦਾਂ ਆਏ, ਕਿੱਦਾਂ ਨਿਕਲ ਕੇ ਹੋ ਤੁਸੀਂ?
ਅਸੀਂ ਕਿਸ਼ਤੀ ਰਾਹ, ਆਪਣੀ ਕਿਸ਼ਤੀ ਸਾਡੇ ਕੋਲ।
ਹੁਣ ਅਸੀਂ ਬੇੜੀ ਆਪਦੀ ਤੇ ਲਿਆਂਦੀ, ਬੇੜੀ ਦੀ ਬੇੜੀ ਦੀ ਆਈ ਆਪਦੀ ਦੇ
ਹਾਂਜੀ, ਹੂੰ ਤੇ ਪ੍ਰਸ਼ਾਸਨ ਨੂੰ ਅਪੀਲ ਨਹੀਂ ਕੀਤੀ ਕਿ ਆਓ ਭਾਈ ਸਾਨੂੰ ਬਚ- ਕੱਢ ਲਓ?
ਬੜਾ ਇੱਥੇ ਖੱਬੇ ਆ ਕਰੋਏ ਖੱਬੇ ਅਸੀਂ ਪਹਿਲਾਂ ਤੇ ਕਿਸੇ ਨੇ ਸੁਣੀ ਨਹੀਂ, ਤੇ ਆ ਤੁਹਾਡੇ ਧੰਨਵਾਦ ਜਿਹੜੇ ਤੁਸੀਂ ਆਏ ਹੁਣ।
ਹੂੰ ਨਹੀਂ
ਸਾਡੇ ਭੋਰਾ ਜਵਾਕ ਰਾਤ ਮਰ ਗਏ ਰੋ ਰੋ, ਪਾਣੀ ਚੜ ਗਿਆ, ਬੜਾ ਥਾਂ ਉੱਚਾ ਕੀਤਾ ਪਰ ਪਾਣੀ ਨਹੀਂ ਜ਼ਿਆਦਾ ਵਾ।
ਹੂੰ, ਮੈਨੂੰ ਇਹਨਾਂ ਕਿ ਦੱਸੋ ਕਿ ਇਸ ਟਾਈਮ ਜੇ ਆਪਾਂ ਸਿੰਪਲ ਜਿਹਾ ਦੇਖੀਏ ਕਿੰਨੇ ਕੁ ਲੋਕ ਜਿਹੜੇ ਅਜੇ ਫਸੇ ਹੋਣਗੇ ਆਪਾਂ?
ਅੰਦਰ ਹੀ ਪਾਣੀ ਵੜ ਗਿਆ ਤੇ
ਫਸੇ ਵੀ ਜ਼ਿਆਦਾ ਹੁਣ ਪਿੰਡ ਸਾਡਾ ਸਾਰੇ ਬੈਠਾ ਹਿਸਾਬ ਨਾਲ, ਤੇ ਬੇੜੀਆਂ ਦਾ ਬੇੜੀਆਂ ਦੋ ਆ, ਵਾਰੀ ਨਾ ਆਉਂਦੇ ਇਧਰ ਨੂੰ ਚੜ ਕੇ ਹੁਣ।
ਸਾਰੇ ਹੁਣ ਬਾਹਰ ਆਉਣ ਨੂੰ ਤਿਆਰ ਹੈ?
ਹੁਣ ਚਾਰ ਹੁਣ ਪਾਣੀ ਡਰ ਗਏ ਆ, ਪਾਣੀ ਘਰਾਂ ਹੀ ਵੜ ਗਿਆ, ਅੰਦਰ ਹੀ ਵੜ ਗਿਆ। ਦਾਣੇ ਉੱਤੇ ਰੱਖੇ ਕੋਠਿਆਂ ਤੇ, ਕਿਸੇ ਨੇ ਖਪਾ ਕੀਤਾ, ਰੇਹੜੀ ਤੇ ਰੱਖੇ, ਟਰਾਲੀ ਤੇ ਰੱਖੇ ਬੋਰਾ ਭਰ ਕੇ। ਬਹੁਤ ਜ਼ਿਆਦਾ ਔਖਾ ਕੰਮ ਵਾ।
ਕਿਸੇ ਦਾ ਡਰਮ ਅੰਦਰ ਹੀ ਗਲ ਕੇ ਕਣਕਾਂ ਦੇ।
ਤੇ ਕੀ ਲੱਗਦਾ ਕਿ ਹੋਰ ਵੀ ਪਾਣੀ ਵਧੂਗਾ ਇਹਦੇ ਵਿੱਚ?
ਪਾਣੀ ਵਧਣ ਦਿਆ ਸਾਰਾ ਸਵੇਰ ਅਸੀਂ ਪਾਣੀ ਅਸੀਂ ਸਾਨੂੰ ਆਸ ਵੀ ਤੇ ਬੰਨ ਟੁੱਟ ਗਿਆ, ਉਹ ਦੱਸਦੇ ਤੇ ਵੀ ਲੈ ਜੂਗਾ, ਪਾਣੀ ਵਧ ਗਿਆ ਵਾ।
ਸਵੇਰ ਦਾ ਫੁੱਟ ਡੇਢ ਫੁੱਟ ਪਾਣੀ ਵੱਧ ਗਿਆ।
ਹਾਂ, ਪਾਣੀ ਵਧਿਆ ਵਾ, ਪਾਣੀ ਲੱਥਾ ਤਾਂ ਕੋਈ ਨਹੀਂਗਾ।
ਠੀਕ ਹੈ ਬਾਪੂ, ਇਹ ਮੈਨੂੰ ਇਹ ਦੱਸੋ, ਜਿੱਦਾਂ ਤੁਸੀਂ ਕਹਿੰਦੇ ਕਿ ਤੁਹਾਡੇ ਜਾਨਵਰ ਵੀ ਅੰਦਰ ਹੀ ਸੀਗੇ, ਤੁਸੀਂ ਲੋਕ ਜਿੰਨੇ ਵੀ ਹੈਗੇ ਸਾਰੇ ਅੰਦਰ ਸੀਗੇ, ਵੋਟਾਂ ਪਾਉਂਦੇ ਆ ਉਦੋਂ ਲੋਕ ਆਉਂਦੇ ਆ ਇਹ?
ਹਾਂ ਹਾਂ।
ਉਦੋਂ ਤਾਂ ਭੱਜ ਭੱਜ ਕੇ ਆਉਂਦੇ, ਉਦੋਂ ਤਾਂ ਵੋਟਾਂ ਨੂੰ ਤੇ ਭੱਜ ਭੱਜ ਕੇ ਆਉਂਦਾ, ਉਹਦੇ ਉਦੋਂ ਸੁੱਕਾ ਪੈਰ ਹੁੰਦਾ, ਸਾਰੇ ਆਣ ਕੇ ਆ ਜਾਂਦੇ ਵੀ ਹੱਥ ਜੋੜਦੇ ਵੋਟਾਂ ਪਾਓ ਸਾਨੂੰ ਕਰੋ।
ਉਦੋਂ ਦੇ ਹੱਥ ਜੋੜਦੇ ਗਾੜੀ ਆਣ।
ਜਦੋਂ ਪਾਣੀ ਆਉਂਦਾ ਕੋਈ ਨਹੀਂ ਇੱਥੇ ਪੀਲ ਸੁਣਦਾ, ਕੁਛ ਨਹੀਂ ਆਉਂਦਾ ਜਾਂਦਾ। ਅੰਦਰ ਟਾਪੂ ਦੇ ਘੇਰੇ ਪਏ ਆ, ਐਡਵਾਂਸ ਬੰਨ ਲੱਗੇ ਸਾਰੇ ਟੁੱਟ ਗਏ ਹੈ, ਕੋਈ ਕਾਰ ਨਹੀਂ ਕਰ ਰਿਹਾ, ਕੋਈ ਨਹੀਂ ਪੁੱਛ ਰਹੀ ਸਰਕਾਰ, ਕੁਛ ਨਹੀਂ ਸਾਡੀ
ਤੇ ਹੁਣ ਹੁਣ ਕਿਉਂ ਨਹੀਂ ਆ ਰਹੇ?
ਕੁਛ ਨਹੀਂ ਆ ਰਿਹਾ, ਨਾ ਸੁਣਦੇ ਨਾ ਅਪੀਲ ਕੋਈ ਨਹੀਂ ਕਰ ਰਿਹਾ। ਪ੍ਰਦਰਸ਼ਨ ਆਇਆ ਤੁਸੀਂ ਆਣ ਕੇ ਗੱਲਬਾਤ ਕੋਈ ਕਿਸੇ ਨੇ
ਅੱਛਾ, ਮੈਨੂੰ ਮੈਨੂੰ ਇੱਕ ਇਹ ਦੱਸੋ, ਤੇਲ ਤੁਸੀਂ ਲੈਂਦੇ, ਤੇਲ ਮੈਂ ਲੈਣਾ, ਤੇਲ ਹੀ ਲੋਕ ਲੈਂਦੇ ਨੇ, ਪੈਟਰੋਲ ਦੇ ਉੱਪਰ ਸਾਨੂੰ ਟੈਕਸ ਪੈਂਦੇ ਆ, ਹਰੇ ਖੰਡ ਪੱਤੀ ਤੇ ਅਸੀਂ ਜੀਐਸਟੀ ਭਰਦੇ ਆ, ਹਰੇਕ ਚੀਜ਼ ਤੇ ਅਸੀਂ ਟੈਕਸ ਭਰਦੇ ਆ, ਉਹ ਕਾਹਦੇ ਲਈ ਭਰਦੇ ਕਿ ਜਦੋਂ ਅ, ਔਖਾ ਵੇਲਾ ਸਾਡੀ ਸਰਕਾਰ ਸਾਥ ਦੇਵੇ?
ਕੋਈ ਨਹੀਂ ਆ ਰਿਹਾ, ਕੋਈ ਨਹੀਂ ਪੁੱਛ ਰਿਹਾ, ਕੋਈ ਨਹੀਂ ਪੁੱਛ ਰਿਹਾ ਕਰ
ਵੋਟਾਂ ਵਾਲੀ ਸਾਰੇ ਹਾਂ ਕਰਦੇ ਆਉਣੇ ਆ, ਮੁੜ ਕੇ ਔਖੀ ਵੇਲੇ ਹੁਣ ਨਹੀਂ ਪਤਾ ਲੱਗਦਾ ਸੀ।
ਹੂੰ
ਹੁਣ ਤੂੰ ਆਇਆ ਕਿ ਨਹੀਂ ਸੀ? ਹੁਣ ਗੱਲਬਾਤ ਕੀਤੀ, ਦੋ ਸੌ ਪੁੱਛਿਆ ਵਾ। ਇਸ ਤਰ੍ਹਾਂ ਉਹਦੇ ਗੱਲ ਕਿਹੜੀ ਫਤਿਹ ਬੁਲਾਉਂਦੇ, ਗੱਲ ਕਿਹੜੀ ਅਸੀਂ ਇਹਦੀ ਮੰਗ ਤੇ ਥੋੜਾ ਕੋਈ ਵੀ ਛੇਤੀ ਨੂੰ ਦੇ ਕੇ ਜਾਓ, ਸਾਡੀ ਜਾਨ ਬੱਚਿਆਂ ਦੇ ਬਚਾਉਂਦੇ ਤੇ ਬਾਹਰ ਕੱਢ ਸਾਡੇ ਬੱਚਿਆਂ ਨੂੰ।
ਅਸੀਂ ਆਨੇ ਵੀ ਸਾਡੀ ਕੋਈ ਨਾ ਕੋਈ ਸੁਣੇ ਸਰਕਾਰ, ਕੋਈ ਨਾ ਕੋਈ ਸੁਣੇ, ਬੁੜੀਆਂ ਵੇਨ ਕੋਈ ਜਿੰਦ ਬੱਚੇ ਬਚ ਜਾਣ।
ਅਸੀਂ ਸਾਡੇ ਬੁੜੀਆਂ ਰੋ ਰੋ ਮਰ ਗਈਆਂ, ਖੱਪ ਗਏ, ਕੋਈ ਗੱਲ ਕਰਨ ਵਾਲੀ ਨਹੀਂ ਕੋਈ ਰਹਿ ਗਈ ਹੋਈ।
ਨਹੀਂ ਨਹੀਂ, ਮੇਰਾ ਬਾਪੂ ਸਵਾਲ ਇਹ ਸੀਗਾ ਕਿ ਪੈਟਰੋਲ ਤੇ ਤੁਸੀਂ ਪਾਉਂਦੇ, ਤੁਸੀਂ ਵੀ ਟੈਕਸ ਭਰਦੇ ਆ, ਜੀਐਸਟੀ ਦੇ ਆਪਾਂ ਟੈਕਸ ਭਰਦੇ, ਖੰਡ ਲਓ, ਪੱਤੀ ਲਓ, ਕਿਸੇ ਹਰੀ ਚੀਜ਼ ਤੇ ਟੈਕਸ ਭਰਦੇ ਆ, ਉਹ ਅਸੀਂ ਤਾਂ ਹੀ ਭਰਦੇ ਕਿ ਜਦੋਂ ਸਾਡਾ ਔਖਾ ਵੇਲਾ ਹੋਵੇ ਉਦੋਂ ਸਰਕਾਰ ਸਾਡੀ ਬਾਂਹ ਫੜ ਲਵੇ।
ਆ ਭਰਦੇ ਆ ਉਹ। ਹਾਂ, ਉਹ ਸਰ ਉਹ ਤਾਂ ਤੁਹਾਡੇ ਮੈਂ ਸਿਰ ਮੱਥੇ ਮਾਰਨਾ ਗੱਲ ਵੀ ਸਹੀ ਗੱਲ ਆ ਬਾਈ। ਜੇ ਤੁਸੀਂ ਵੀ ਔਖੀ ਵੇਲੇ ਤਹੀਂ ਵੀ ਲਾਗੇ ਲੱਗਦੇ ਨਾ, ਸੂਏ ਵੋਟਾਂ ਆਉਂਦੇ ਆ, ਮੁੜ ਕੇ ਭੌਂ ਗਿਆ। ਅੱਜ ਅੱਜ ਸਾਡਾ ਕਿਸੇ ਨੇ ਸਰਕਾਰ ਨੇ ਪੁੱਛਿਆ ਐਵੇਂ ਸਾਡੇ ਰਾਣੇ ਆ ਇਹਨੇ ਵੀਹ ਪਜਾਈ ਮੁੰਡੇ ਮੰਤਰੀ ਨੇ ਬੰਨ ਟੁੱਟ ਗਿਆ ਬੰਨ, ਇਹਨੇ ਸਾਡਾ ਬੰਨ ਬਣਾਇਆ ਰਹੀ ਨਾ। ਐਵੇਂ ਆਖੀਏ ਇਹਨੇ ਪੂਰੀ ਮੱਤ ਤੇ ਬਾਬੇ ਸੁੱਖਾ ਸਿੰਘ ਸਰਹਾਲੀ ਵਾਲਾ ਆਇਆ ਸੀ, ਉਹ ਵੀ ਸੇਵਾ ਲਿਆਉਂਦਾ ਰਿਹਾ ਵਾ, ਸਾਨੂੰ ਰਲ ਮਿਲ ਖੜੇ ਉਹਨਾਂ ਬਾਂਹ ਫੜੀ। ਚਲੋ ਹੁਣ ਪਾਣੀ ਬੇਵਸੀ ਹੋ ਗਿਆ, ਪਾਣੀ ਜ਼ਿਆਦਾ ਹੋ ਗਿਆ, ਹੁਣ ਅਸੀਂ ਨਹੀਂ ਥੋੜਾ ਆ ਸਕਦੇ ਉਹਨਾਂ ਨੂੰ।
ਉਹਨਾਂ ਲੰਗਰ ਪਾਣੀ ਚਲਾ, ਕੋਈ ਸਰਕਾਰ ਨਹੀਂ ਇੱਥੇ ਪਹੁੰਚੀ।
ਉਹਨੇ ਪੂਰੀ ਮਦਦ ਕੀਤੀ ਸਾਡੀ ਪੂਰੀ ਮਦਦ ਕੀਤੀ।
ਠੀਕ ਹੈ।
ਆਹ ਆਹ
ਜੇ ਸਾਡੇ ਕੋਲੇ ਬੇੜੀ ਨਾ ਹੁੰਦੀ, ਸਰਕਾਰ ਨੇ ਬੇੜੀ ਨਹੀਂ ਦਿੱਤੀ, ਸਾਡਾ ਬੱਚਾ ਜੀ ਕੋਈ ਰੁੜ ਜਾਂਦਾ, ਕਿਹਦੇ ਜੁੰਮੇ ਜਾਵਾਂ?
ਬੇੜੀਆਂ ਨੂੰ ਇੰਨਾ ਜਿਆ ਆਪਣਾ ਇੱਕ ਰੋਏ ਖਪੇ ਆ, ਅੱਧੀ ਰਾਤ ਉੱਥੇ ਹੋ ਗਈ, ਨਾ ਉਹ ਵੇਲਾ ਨਾ ਉਹ ਵੇਲਾ।
ਕੋਈ ਬੇੜੀ ਨਹੀਂ ਦਿੰਦਾ।
ਇਹ ਟੁੱਟੀ ਆਈਆਂ, ਟੁੱਟੀ ਦੇ ਦੋ ਹਜ਼ਾਰ ਰੁਪਇਆ ਲਾ ਕੇ ਤੇ ਮੈਂ ਤਰਲਾ ਮਾਰ ਕੇ ਤੇ ਆਧਾਰ ਕਾਰਡ ਦੇ ਕੇ ਲੈ ਕੇ ਤੇ ਫੇਰ ਬੇੜੀ ਤੇ ਦਰਿਆਈ ਪਾਈ, ਫਿਰ ਦੋ ਹਜ਼ਾਰ ਰੁਪਇਆ ਪਟੋਰੀ ਤੋਂ ਮਿਸਤਰੀ ਤੋਂ ਬਣਾ ਕੇ ਤੇ ਫਿਰ ਉਹ ਬੇੜੀ ਉਹ ਮੁੰਡਾ ਉਹਦੇ ਪਾਣੀ ਪੈ ਗਿਆ, ਡੁੱਬ ਗਿਆ ਨਲਕਾ ਵੀ ਪਾਣੀ ਤੋਂ ਆ ਪਾਣੀ ਗੰਦਾ ਪੀਵਣ ਨਾ, ਤੇ ਮੁੜ ਕੇ ਦੂਰੋਂ ਭਰ ਕੇ ਲਿਆਉਂਦੇ ਰਹੇ ਡਿੱਗੀਆਂ ਪਾਣੀ ਪੂਣੀ ਦੀਆਂ।
ਬੇੜੀਆਂ ਕਿਹੜੀਆਂ ਟੁੱਟੀਆਂ ਬੇੜੀਆਂ, ਕੋਈ ਟਾਈਮ ਬੇੜੀ ਕਰਾਉਂਦਾ ਹੀ ਨਹੀਂ। ਹੁਣ ਬੱਤੀ ਉੱਥੋਂ ਰਾਤ ਦਾ ਖੰਭਾ ਡਿੱਗ ਪਿਆ ਲੈਣ ਦਾ।
ਹਾਂ।
ਆਪਾਂ ਥੋੜਾ ਅੱਗੇ ਵੀ ਚੱਲਦੇ, ਕਿਉਂਕਿ ਨਾ ਪਿੱਛੇ ਪਰਿਵਾਰ ਹੋਰ ਵੀ ਇਹਨਾਂ ਦੇ ਆ ਰਹੇ ਆ, ਬੜੇ ਲੋਕ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਜਿੱਦਾਂ ਆਪਾਂ ਗੱਲ ਕਰੀਏ ਨਾ ਕਿ ਸਰਕਾਰ ਤੋਂ ਸਰਕਾਰ ਤੋਂ ਪੂਰੀ ਤਰ੍ਹਾਂ ਦੁਖੀ ਹੈਗੇ ਨੇ, ਕਹਿੰਦੇ ਪ੍ਰਸ਼ਾਸਨ ਦਾ ਕੋਈ ਵੀ ਜਿਹੜਾ ਆਦਮੀ ਹੈਗਾ ਵਾ ਉਹ ਇੱਥੇ ਪਹੁੰਚਿਆ ਨਹੀਂ। ਬੇਸ਼ੱਕ ਐਸਡੀਐਮ ਸਾਹਿਬ ਹੁਣ ਥੋੜਾ ਬਹੁਤਾ ਗਏ ਨੇ, ਲੇਕਿਨ ਇਹਨਾਂ ਦੀ ਮਦਦ ਵਾਸਤੇ ਕੋਈ ਨਹੀਂ ਆਇਆ। ਸਿਰ ਤੇ ਬੈਗ ਚੱਕ ਕੇ ਆਪਣੀ ਕਿਸ਼ਤੀ ਰਾਹੀਂ ਆਪਣੇ ਪ੍ਰਬੰਧਾਂ ਰਾਹੀਂ ਸਵੇਰ ਤੋਂ ਜਿਹੜੇ ਲੋਕ ਵਾਪਸ ਨਿਕਲੇ। ਆਪਾਂ ਪੁਲ ਦੇ ਅਗਲੇ ਸਾਈਡ ਤੇ ਆ ਕੇ ਹੋਰ ਲੋਕਾਂ ਨਾਲ ਵੀ ਗੱਲ ਕਰ ਲੈਂਦੇ ਆ ਤੇ ਹੋਰ ਪਰਿਵਾਰ ਵੀ ਜਿਹੜੇ ਬਾਹਰ ਆ ਰਹੇ ਆ। ਇਹ ਬਾਊਪੁਰ ਦੇ ਰਹਿਣ ਵਾਲੇ ਹੋ, ਤਕਰੀਬਨ ਮਹੀਨਾ ਹੋ ਗਿਆ ਪਾਣੀ ਦੇ ਵਿੱਚ ਤੇ ਹੁਣ ਪਰਿਵਾਰ ਸਾਰੇ ਬਾਹਰ ਆ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੇਖੋ ਕੱਲ ਪੰਜ ਵਜੇ ਦੇ ਲਗਾਤਾਰ ਲੋਕਾਂ ਨੂੰ ਕੱਢ ਰਹੇ ਹਾਂ, ਕਿਉਂਕਿ ਸਾਡੇ ਸਾਡੇ ਕੋਲ ਪਿਛਲੇ ਦਿਨੀ ਅਸੀਂ ਦੋ ਬੇੜੀਆਂ ਪ੍ਰਸ਼ਾਸਨ ਤੋਂ ਲੈ ਲਈਆਂ।
ਹੂੰ ਹੂੰ
ਉਹਦੇ ਵਿੱਚ ਅਸੀਂ ਲਗਾਤਾਰ ਸਾਰੀ ਰਾਤ ਇੱਕ ਮਿੰਟ ਵੀ ਨਹੀਂ, ਇਹ ਤੁਸੀਂ ਮੰਨੋਗੇ ਕਿ ਜਿਹੜੀਆਂ ਆਹ ਰਾਤ ਅੱਜ ਵਾਲੀ ਸੀ, ਇੱਕ ਮਿੰਟ ਵੀ ਨਹੀਂ ਲੋਕ ਸੁੱਤੇ, ਕੋਈ ਵੀ ਨਹੀਂ ਸੁੱਤਾ, ਅਸੀਂ ਨਹੀਂ। ਤੇ ਅਸੀਂ ਲਗਾਤਾਰ ਜੀਆਂ ਨੂੰ ਕੱਢ ਕੱਢ ਕੇ ਡੇਰਿਆਂ ਦੇ ਉੱਤੇ ਕੰਧਾਂ ਡਿੱਗ ਰਹੀਆਂ, ਲੋਕਾਂ ਦੇ ਮਕਾਨ ਢਹਿ ਰਹੇ ਆ, ਡੰਗਰ ਰੁੜ ਰਹੇ ਆ, ਦਾਣੇ ਖਰਾਬ ਹੋ ਰਹੇ ਆ ਤੇ ਸਾਰਾ ਕੁਝ ਬਰਬਾਦ ਹੋ ਰਿਹਾ। ਤੇ ਉਹਦੇ ਵਿੱਚ ਅਸੀਂ ਲਗਾਤਾਰ ਸੰਗਤ ਦੇ ਵਿੱਚ ਡਟੇ ਰਹੇ ਆ ਤੇ ਆਪ ਦਾ ਪਰਿਵਾਰ ਅਸੀਂ ਸਭ ਤੋਂ ਪਿੱਛੋਂ ਕੱਢ ਰਹੇ ਆ, ਕਿਉਂਕਿ ਬਹੁਤ ਗਿਣਤੀ ਪਰਿਵਾਰ ਜਿਹੜੇ ਕੱਢ ਕੇ ਤੇ ਇਹਨਾਂ ਇਹ ਕੁੜੀਆਂ ਨੂੰ ਆਖਿਆ ਕਿ ਕੋਈ ਆਪਦੇ ਮਾਂ ਪਿਓ ਕੋਲ ਚਲੇ ਜਾਊਗੀ ਕੋਈ, ਕਿਉਂਕਿ ਚਾਰ ਦਿਨ ਆਪਾਂ ਟਾਈਮ ਪਾਸ ਕਰਨਾ। ਉਹਦੇ ਵਿੱਚ ਅਸੀਂ ਅਜੇ ਵੀ ਸਾਡੇ ਮੁੰਡੇ ਜਿਹੜੇ ਉਹ ਬੇੜੀਆਂ ਲੈ ਕੇ ਲਗਾਤਾਰ ਲੋਕਾਂ ਨੂੰ ਕੱਢ ਰਹੇ ਆ। ਲੋਕਾਂ ਦਾ ਦਾਣਾ ਫੱਕਾ ਜਿਹੜਾ ਉਹ ਬਹੁਤ ਖਰਾਬ ਹੋ ਰਿਹਾ, ਕੱਢ ਰਹੇ ਆ। ਸਭ ਤੋਂ ਵੱਡੀ ਮੁਸ਼ਕਲ ਕੀ ਆ ਹੋਣੀ ਹੁਣ, ਜਿਹੜੀ ਲੋਕ ਛੱਤਾਂ ਤੇ ਬੈਠੇ ਆ ਤੇ ਜੇ ਬਾਰਿਸ਼ ਆ ਗਈ ਤੇ ਬਾਰਿਸ਼ ਆ ਗਈ ਤੇ ਸਾਰਾ ਹੀ ਸਮਾਨ ਟੋਟਲ ਕੱਢ ਕੇ ਛੱਤਾਂ ਤੇ ਰੱਖਿਆ। ਜੇ ਬਾਰਿਸ਼ ਆ ਗਈ ਤੇ ਹੋਰ ਇੱਕ ਬਹੁਤ ਵੱਡੀ ਸਾਡਾ ਨੁਕਸਾਨ ਹੋਊਗਾ।
ਕੱਲ ਦਾ ਕੱਲ ਦਾ ਪਾਣੀ ਕਿੰਨਾ ਕੁ ਵਧ ਗਿਆ ਵਾ?
ਬਹੁਤ ਜ਼ਿਆਦਾ ਪਾਣੀ ਦਾ ਕੋਈ ਅੰਤ ਹਿਸਾਬ ਨਹੀਂ ਰਿਹਾ। ਪਾਣੀ ਸਵੇਰੇ ਪੰਜ ਵਜੇ ਜੋ ਸਾਡੇ ਨਡਾਲਾ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਟੀਮ ਨਡਾਲੇ ਦੇ ਏਰੀਏ ਤੇ ਸਵੇਰੇ ਸਾਢੇ ਪੰਜ ਵਜੇ ਲੱਗੀ ਸੀ ਤੇ ਉਹਨਾਂ ਨੇ ਸਾਨੂੰ ਚੌਕਸ ਕਰਤਾ ਸੀ ਵੀ ਤੁਸੀਂ ਵੀ ਤਿਆਰ, ਪਰ ਅਸੀਂ ਸੋਚਦੇ ਹਾਂ ਵੀ ਪਾਣੀ ਸਹਿਜੇ ਸਹਿਜੇ ਆਊਗਾ, ਪਰ ਸਰਕਾਰ ਨੇ ਸਾਨੂੰ ਕੁਝ ਨਹੀਂ ਦੱਸਿਆ ਕਿ ਅਸੀਂ ਪਾਣੀ ਇੰਨਾ ਛੱਡ ਰਹੇ ਹਾਂ, ਆਹ ਕੁਝ ਹੋ ਰਿਹਾ। ਪਰ ਸਾਡੇ ਆਗੂ ਸਾਹਿਬਾਨਾਂ ਨੇ ਜਦੋਂ ਸਾਢੇ ਪੰਜ ਵਜੇ ਤੋਂ ਲੈ ਕੇ ਕੰਮ ਕਰ ਰਹੇ, ਅਸੀਂ ਸ਼ਾਮ ਨੂੰ ਸਾਢੇ ਪੰਜ ਵਜੇ ਗਿਣ ਲਓ ਤੁਸੀਂ ਵੀ ਬਾਰਾਂ ਚੌਦਾਂ ਘੰਟੇ ਬਾਅਦ ਦੇ ਵਿੱਚ, ਤੇ ਲਗਾਤਾਰ ਅਜੇ ਵੀ ਅਸੀਂ ਲੋਕਾਂ ਨੂੰ ਕੱਢ ਰਹੇ ਹਾਂ।
ਆਪ ਆਪ ਕੱਢ ਰਹੇ ਪ੍ਰਸ਼ਾਸਨ। ਇੱਥੇ ਹੁਣ ਐਸਡੀਐਮ ਸਾਹਿਬ ਵੀ ਆਏ ਸੀਗੇ, ਹੋਰ ਵੀ ਲੋਕ ਆਏ ਸੀਗੇ, ਕਿਸੇ ਨੇ ਕੋਈ ਭੇਜੀ ਤੁਹਾਨੂੰ ਰਾਹਤ ਕਿ ਭਾਈ ਇਹਨਾਂ ਨੂੰ ਅੰਦਰ ਬਾਹਰ ਕੱਢ ਲਈਏ, ਤੋਂ ਟੀਮਾਂ ਭੇਜ ਕੇ?
ਵੇਖੋ ਜੀ, ਐਸਡੀਐਮ ਜਿਹੜਾ ਵਾ ਅਸੀਂ ਵੇਖਦੇ ਵੀ ਬੰਨ ਤੇ ਗੇੜਾ ਮਾਰ ਜਾ ਮਾਰ ਜੂਗਾ, ਬੰਨ ਤੇ ਤੇ ਭਾਵੇਂ ਮੁੱਖ ਮੰਤਰੀ ਵੀ ਗੇੜਾ ਮਾਰ ਜੇ, ਐਸਡੀਐਮ ਵੀ ਮਾਰ ਜੇ। ਅਸੀਂ ਕਹਿੰਦੇ ਹਾਂ ਕਿ ਇਲਾਕੇ ਦੀ ਸਾਰ ਲਓ। ਅਸੀਂ ਕੱਲ੍ਹ ਦੇ ਡੀਸੀ ਸਾਹਿਬ ਨੂੰ ਵੀ ਬੇਨਤੀਆਂ ਕਰਦੇ ਹਾਂ ਡੀਸੀ ਸਾਹਿਬ ਨੇ ਸਾਡਿਆਂ ਬੰਦਿਆਂ ਦਾ ਫੋਨ ਚੁੱਕਣ ਦੀ ਮਿਹਨਤ ਕੋਸ਼ਿਸ਼ ਨਹੀਂ ਕੀਤੀ ਤੇ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਅਸੀਂ ਇੱਥੋਂ ਵਿਹਲੇ ਹੋ ਜਾਣਾ, ਨਿਕਲ ਆਉਣਾ ਬਾਹਰ, ਪਰ ਮੁੜ ਕੇ ਤੁਹਾਡੀ ਅਸੀਂ ਘੇਰਾ ਘਰਾਈ ਕਰਾਂਗੇ, ਮੁੜ ਕੇ ਤੁਸੀਂ ਆਖਣਾ ਕਿ ਸਾਨੂੰ ਕਿਸਾਨ ਘੇਰਦੇ ਆ। ਪਰ ਸਾਡੀ ਮਜਬੂਰੀ ਆ ਕਿਉਂਕਿ ਸਾਡੇ ਨਿੱਕੇ ਨਿੱਕੇ ਆ ਵੇਖੋ ਬੱਚੇ ਆ ਜਿਹੜੇ, ਇਹ ਇਹ ਬੱਚੇ ਜਿਹੜੇ ਆ ਅਸੀਂ ਕੱਢ ਕੇ ਇਹਨਾਂ ਨੂੰ ਲਿਆ ਰਹੇ ਆ ਪਾਣੀ ਚੋਂ ਤੇ ਸਰਕਾਰ ਕਿਤੇ ਲੱਭਣ ਨਹੀਂ ਡਈ।
ਹੂੰ ਤੇ ਆ ਦੇਖੋ ਨਿੱਕੇ ਨਿੱਕੇ ਵਾਕਿਆ ਨੇ ਕਹਿਣਗੇ, ਨਿੱਕੇ ਨਿੱਕੇ ਬੱਚੇ ਜਿਨ੍ਹਾਂ ਨੂੰ ਇਹ ਪਰਿਵਾਰ ਆਪ ਆਪਣੇ ਰਿਸਕ ਤੇ ਕੱਢ ਅ, ਕੱਢ ਰਹੇ ਆ। ਤਾਂ ਅ, ਭੈਣ ਜੀ, ਤੁਸੀਂ ਵੀ ਇਸੇ ਇਲਾਕੇ ਰਹਿਣ ਵਾਲੇ ਹੋ ਤੇ ਤੁਹਾਨੂੰ ਪਤਾ ਸੀ ਪਾਣੀ ਬਹੁਤ ਜ਼ਿਆਦਾ ਤੇ ਅ, ਬੱਚਿਆਂ ਦਾ ਬੜਾ ਰਿਸਕ ਲਿਆ ਆਪਾਂ।
ਹਾਂਜੀ।
ਜੀ, ਤੇ ਕੀ ਕਹਿਣਾ ਚਾਹੋਗੇ ਕਿ ਸਰਕਾਰ ਵੱਲੋਂ ਕੋਈ ਪ੍ਰਬੰਧ ਕੀਤੇ ਕਿ ਤੁਹਾਨੂੰ ਬਾਹਰ ਹੀ ਕੱਢ ਲਿਆ ਜਾਵੇ ਹੁਣ?
ਕੋਈ ਨਹੀਂ ਪ੍ਰਬੰਧ ਕੀਤਾ ਗਿਆ ਸਰਕਾਰ ਵੱਲੋਂ, ਕੋਈ ਪ੍ਰਬੰਧ ਨਹੀਂ ਕੀਤਾ ਗਿਆ ਸਰਕਾਰ ਵੱਲੋਂ।
ਹਾਂਜੀ, ਕੋਈ ਬਾਹਰ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਗਈ? ਪ੍ਰਸ਼ਾਸਨ ਹੈ ਕਿੱਥੇ ਆ? ਪੁੱਛਿਆ ਕਦੀ ਇਹਨਾਂ ਨੂੰ?
ਪਤਾ ਨਹੀਂ ਸਰ, ਨਹੀਂ ਸਰ।
ਹਾਂਜੀ ਮਾਤਾ ਜੀ, ਅ, ਨਿੱਕੇ ਨਿੱਕੇ ਬੱਚੇ ਲੈ ਕੇ ਤੁਸੀਂ ਹੁਣ ਆ ਰਹੇ ਹੋ, ਪ੍ਰਸ਼ਾਸਨ ਨਹੀਂ ਆਇਆ ਤੁਹਾਨੂੰ ਕੱਢਣ ਵਾਸਤੇ? ਨਿੱਕੇ ਬੱਚਿਆਂ ਦੇ ਜੇ ਕੋਈ ਰਿਸਕ, ਮੰਨ ਲਓ ਕਿ ਇਹਨਾਂ ਬੱਚਿਆਂ ਦਾ ਕੋਈ ਰਿਸਕ ਆਪਾਂ ਕਿੱਦਾਂ ਲੈ ਸਕਦੇ ਹਾਂ?
ਨਹੀਂ, ਕੋਈ ਨਹੀਂ, ਅਸੀਂ ਤੇ ਆਪਣੇ ਬੱਚੇ ਸਾਂਭਣ ਦੀ ਖਾਤਰ ਕੋਈ ਜਾਨਾਂ ਬਚ ਜਾਣ ਤੇ ਬਚਾ।
ਹੂੰ ਹਾਂਜੀ, ਤੇ ਇਹਨਾਂ ਦਾ ਫਰਜ਼ ਨਹੀਂ ਬਣਦਾ ਸਰਕਾਰ ਜਾਂ ਪ੍ਰਸ਼ਾਸਨ ਦਾ ਕਿਤੇ?
ਸਰਕਾਰ ਸਾਨੂੰ ਕੋਈ ਨਹੀਂ ਮਿਲੀ, ਕੋਈ ਨਹੀਂ ਆਣ ਕੇ ਸਾਡੀ ਬਾਤ ਹੀ ਨਹੀਂ ਪੁੱਛੀ।
ਹੂੰ ਜੀ।
ਹਾਂਜੀ, ਹੁਣ ਤਾਂ ਸਾਡੇ ਘਰਾਂ ਨੂੰ ਢਾਵਾਂ ਲੱਗੀਆਂ, ਜਿਹੜੇ ਅੰਦਰਾਂ 'ਚ ਪਾਣੀ ਬਣਿਆ।
ਹੂੰ
ਸਵੇਰ ਦੇ ਹੀ ਚੌਂਕੜਾ ਲਾ ਕੇ ਅੰਦਰਾਂ ਤੋਂ ਪਾਣੀ ਕੱਢਦੇ, ਬੂਹਿਆਂ ਤੇ ਗਾੜੀ ਮਿੱਟੀਆਂ ਲਾਈਆਂ, ਮਿੱਟੀਆਂ ਵੀ ਨਹੀਂ ਲੱਭਣ ਡਈਆਂ ਤੇ ਗਾੜੀ ਪਾਣੀ ਰੋਕ ਲਈਏ, ਕਿੱਥੋਂ ਰੋਕੀਏ?
ਹੂੰ ਹੂੰ
ਜਿਸ ਤਰ੍ਹਾਂ ਇੱਥੇ ਰੁਕਦਾ ਨਹੀਂ
ਤੇ ਰੋਟੀ ਪਾਣੀ ਜਿਹੜਾ ਕਣਕ ਹੁੰਦੀ ਆ, ਆਟਾ ਹੁੰਦਾ, ਉਹ ਬਚਿਆ ਕੁਛ ਕੋਈ ਜਾਂ ਸਾਰਾ ਖਰਾਬ?
ਕੁਛ ਨਹੀਂ, ਜਦੋਂ ਖਰਾਬ ਹੁੰਦੇ ਹੀ ਜਾਂਦਾ, ਹਾਲ ਦੀ ਘੜੀ ਜਦੋਂ ਡੁੱਬਦਾ ਹੀ ਜਾਂਦਾ।
ਹੂੰ ਹੂੰ
ਕੋਈ ਲੀੜਾ ਮੰਜਾ ਵੀ ਨਹੀਂ, ਕੋਈ ਲੈ ਲੈਣਾ ਨਹੀਂ ਕੋਈ।
ਅੱਛਾ, ਲੀੜੇ ਮੰਜੇ ਆਹੀ ਜਿਹੜੇ ਲਿਆਂਦੇ ਇਹੀ ਰਹਿ ਗਏ।
ਇਹੋ ਗੱਲ ਪਾ ਲੈਣ ਜਿਹੜੇ ਭੈਣਾਂ ਭਰਾਵਾਂ ਕੋਲ ਜਾ ਕੇ ਪਾ ਲੈਣ। ਹਾਲ ਦੀ ਘੜੀ ਛੱਡ ਆਏ ਉੱਥੇ, ਜੇ ਜਿੰਦੇ ਰਹਾਂ ਤਾਂ ਵੇਖ ਲੈਣ ਆਣ ਕੇ।
ਹੂੰ ਹੂੰ ਤੇ ਹੁਣ ਕਿੱਥੇ ਰਹਿਣਾ ਜਾ ਕੇ?
ਹੁਣ ਅਸੀਂ ਆਪਣੇ ਪੇਕਿਆਂ ਦੇ ਚੱਲੇ ਸਾਰੇ, ਕੋਈ ਆਪਦੇ ਵਿਚਾਰੀ ਚੱਲੀ, ਕੋਈ ਕਿਤੇ ਚੱਲੀ।
ਹੂੰ ਠੀਕ ਹੈ।
ਹਾਂ।
ਸਰਕਾਰ ਤੋਂ ਕੋਈ ਉਮੀਦ ਹੈਗੀ ਆ ਕਿ ਹੁਣ ਵੀ ਕਹਿ ਆ ਕੇ ਕਹਿ ਰਹਿਣਗੇ ਜੀ ਅਸੀਂ ਬੰ- ਲੋਕਾਂ ਨੂੰ ਕੱਢ ਰਹੇ ਹਾਂ ਬਾਹਰ?
ਨਾ, ਅਜੇ ਤੱਕ ਵੀ ਨਹੀਂ ਉਮੀਦ ਸਾਨੂੰ ਸਰਕਾਰ ਸਾਡੀ ਆਈ।
ਹੂੰ
ਜਦੋਂ ਵੋਟਾਂ ਲੈਣੀਆਂ ਉਦੋਂ ਸਾਡੇ ਕੋਲੇ ਆਉਂਦੇ, ਹੁਣ ਨਹੀਂ ਸਾਡੀ।
ਹੂੰ
ਪਹਿਲਾਂ ਪੰਦਰਾਂ ਵੀਹ ਦਿਨ ਪਾਣੀ ਰਹਿ ਗਿਆ, ਉਦੋਂ ਵੀ ਇਸ ਤਰ੍ਹਾਂ ਹੀ ਝਾਕੀ ਤੇ ਹੁਣ ਵੀ ਝਾਕਿਆ।
ਬਿਲਕੁਲ। ਆ ਦੇਖੋ, ਨਿੱਕੇ ਨਿੱਕੇ ਬੱਚੇ ਆ ਜਿਨ੍ਹਾਂ ਨੂੰ ਲੈ ਕੇ ਨਾ ਪਰਿਵਾਰ ਆਪਣੇ ਰਿਸਕ ਦੇ ਉੱਪਰ ਬਾਹਰ ਆ ਰਹੇ ਆ। ਅ, ਕੋਈ ਵੀ ਅ, ਮੈਂਬਰ, ਜਿੰਨੇ ਆਪਾਂ ਜਿੰਨੇ ਲੋਕਾਂ ਨਾਲ ਗੱਲ ਕੀਤੀ, ਕਿਸੇ ਨੇ ਇੱਕ ਨੇ ਵੀ ਨਹੀਂ ਕਿਹਾ ਕਿ ਸਰਕਾਰ ਦਾ ਕੋਈ ਮੁਲਾਜ਼ਮ ਜਾਂ ਮੰਨ ਲਓ ਕੋਈ ਐਸਡੀਐਮ ਜਾਂ ਕੋਈ ਹੋਰ ਕਰਮਚਾਰੀ ਇਹਨਾਂ ਨੂੰ ਕੱਢਣ ਵਾਸਤੇ ਪਹੁੰਚਿਆ ਹੋਵੇ। ਪਿੱਛੇ ਦੂਰ ਤੱਕ ਦੇਖੋ, ਲੋਕ ਖੁਦ ਜਿਹੜੇ ਲੰਘ ਕੇ ਜਿਹੜੇ ਆ ਬਾਹਰ ਆ ਰਹੇ ਨੇ। ਔਰ ਇੱਕ ਉਹ ਅ, ਕਿਸ਼ਤੀ ਆ, ਸ਼ਾਇਦ ਤੁਹਾਨੂੰ ਮੈਂ ਥੋੜਾ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਉਹ ਉਹਦੇ ਰਾਹੀਂ ਜਿਹੜੇ ਲੋਕ ਆ ਉਹ ਆਪਣੇ ਲੋਕਾਂ ਨੂੰ ਬਾਹਰ ਕੱਢ ਰਹੇ ਨੇ। ਦੋ ਬੋਟ ਨੇ ਦੱਸਦੇ ਕਿ ਇੱਕ ਇੱਕ ਕਿਸ਼ਤੀ ਔਰ ਸ਼ਾਇਦ ਇੱਕ ਹੋਰ ਬੋਟ ਆ ਜਿਹਦੇ ਰਾਹੀਂ ਚਾਰ ਚਾਰ ਪੰਜ ਪੰਜ ਛੇ ਛੇ ਲੋਕਾਂ ਨੂੰ ਜਿਹੜਾ ਬਾਹਰ ਲਿਆਂਦਾ ਜਾ ਰਿਹਾ। ਇਹ ਪਰਿਵਾਰ ਵੀ ਜਿਹੜਾ ਅੱਗੇ ਬਾਊਪੁਰ ਤੋਂ ਜਿਹੜੇ ਇਹ ਟਾਪੂ ਦੇ ਵਿੱਚ ਤਕਰੀਬਨ ਸੋਲਾਂ ਪਿੰਡ ਪੈਂਦੇ ਆ, ਜਿਨ੍ਹਾਂ ਦੇ ਵਿੱਚ ਤਕਰੀਬਨ ਤਿੰਨ ਹਜ਼ਾਰ ਤੋਂ ਵੱਧ ਜਿਹੜੀ ਆਬਾਦੀ ਬੈਠੀ ਸੀਗੀ। ਤਾਂ ਇਹ ਪਰਿਵਾਰ ਵੀ ਜਿਹੜਾ ਬਾਹਰ ਹੋਇਆ। ਭਾਜੀ, ਅ, ਆਪ ਨਿਕਲ ਕੇ ਆਏ ਹੋ ਉੱਥੋਂ?
ਹਾਂਜੀ ਹਾਂਜੀ।
ਪ੍ਰਸ਼ਾਸਨ ਦੇ ਕੋਈ ਆ- ਇੱਥੇ ਆਇਆ ਕੋਈ ਤੁਹਾਨੂੰ ਕੱਢਣ ਵਾਸਤੇ?
ਨਹੀਂ ਜੀ, ਕੋਈ ਨਹੀਂ ਆਇਆ।
ਕੋਈ ਕਿਸੇ ਨੇ ਕੋਈ ਮਦਦ ਕੀਤੀ?
ਨਹੀਂ ਜੀ, ਕੋਈ ਨਹੀਂ ਮਦਦ ਕੀਤੀ ਹੈ ਜੀ।
ਹਾਂ, ਤੇ ਅੰਦਰ ਜਿਹੜਾ ਤੁਸੀਂ ਇੱਕ ਮਹੀਨੇ ਤੋਂ ਫਸੇ ਪਏ ਸੀਗੇ, ਰੋਟੀ ਪਾਣੀ ਦਾ ਕਿੱਦਾਂ ਰਿਹਾ?
ਆਪ ਹੀ ਸਾਰਾ ਕੁਝ ਕਰਦੇ ਆ।
ਠੀਕ ਆ। ਹੁਣ ਰਾਤ ਦਾ ਪਾਣੀ ਜ਼ਿਆਦਾ ਵੱਧ ਗਿਆ?
ਹਾਂਜੀ, ਬਹੁਤ ਜ਼ਿਆਦਾ ਪਾਣੀ।
ਕੀਤੀ ਹੀ ਕੋਲ ਪੁ- ਪ੍ਰਸ਼ਾਸਨ ਨੂੰ ਕਿ ਭਾਈ ਸਾਨੂੰ ਅੱਗ ਕੱਢੋ ਬਾਹਰ?
ਕੀਤੀ, ਕੋਈ ਨਹੀਂ ਆਇਆ ਜੀ।
ਠੀਕ ਹੈ।
ਹੈਲੋ।
ਤੇ ਮਾਤਾ ਜੀ, ਅਹ, ਨਿਕਲ ਕੇ ਆ ਗਏ ਹੋ ਬਾਹਰ, ਕਿੱਦਾਂ ਆਏ ਬਾਹਰ, ਕਿੱਦਾਂ ਕਿੰਨੇ ਕੱਢਿਆ ਤੁਹਾਨੂੰ?
ਹਾਂਜੀ, ਇਤਨੇ ਔਖੇ ਸੌਖੇ ਆਪ ਆਪਣੇ ਭੈਣ ਭਰਾ ਹੀ ਜਿਹੜੇ ਕੱਢਣ ਵਾਲੇ ਆ, ਸੋ ਕੋਈ ਪ੍ਰਸ਼ਾਸਨ ਨਹੀਂ, ਕੁਛ ਨਹੀਂ, ਸਾਡੀ ਕਿਸੇ ਨੇ ਸਾਰ ਹੀ ਨਹੀਂ ਲਈ ਅੱਜ ਤੱਕ।
ਹੂੰ ਹੂੰ ਕੋਈ ਇੱਕ ਬੰਦਾ ਪ੍ਰਸ਼ਾਸਨ ਦਾ ਨਹੀਂ ਆਇਆ?
ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ, ਕੁਛ ਨਹੀਂ ਕੀਤਾ, ਕੋਈ ਬਾਹਰ ਨਹੀਂ ਕੱਢਿਆ।
ਉਹ ਤਾਂ ਕਹਿੰਦੇ ਅਸੀਂ ਸਭ ਕੁਝ ਕਰਦੇ ਹਾਂ, ਕਹਿੰਦੇ ਅਸੀਂ ਲੋਕਾਂ ਨੂੰ ਬਾਹਰ ਕੱਢ ਰਹੇ ਹਾਂ।
ਆ ਵੇਖ ਲਓ ਤੁਸੀਂ, ਅਸੀਂ ਆਪ ਹੀ ਆਉਣ ਡਏ, ਕੋਈ ਪ੍ਰਸ਼ਾਸਨ ਨਹੀਂ ਆਇਆ ਸਾਡੇ ਤੱਕ ਤਾਂ, ਕੋਈ ਨਹੀਂ ਪਹੁੰਚਾ।
ਹੁਣ ਵੀ ਪ੍ਰਸ਼ਾਸਨ ਇੱਥੇ ਆਇਆ ਸੀਗਾ?
ਸਾਡੇ ਨਾਲ ਬਹਿ ਗਿਆ, ਸਾਡੇ ਰਾਹ ਦੇ ਵਿੱਚੋਂ ਦੀ ਲੰਘ ਕੇ ਜਾਂਦੇ, ਕੋਈ ਸਾਡੀ ਖਬਰ ਕਿਸੇ ਨੇ ਨਹੀਂ ਲਈ ਵੀ ਕੋਈ ਹੈਗੇ ਜੇ ਕਿ ਨਹੀਂ ਜੇ।
ਹੂੰ
ਆਪਦੀਆਂ ਜਾਨਾਂ ਲੈ ਕੇ ਆਪ ਹੀ ਨਿਕਲੇ।
ਕਹਿੰਦੇ ਰਾਹਤ ਕੈਂਪ ਲਾਤੇ ਤੁਹਾਡੇ ਲਈ, ਬਾਹਰਲੀ ਸਾਈਡ ਤੇ ਰਾਹਤ ਕੈਂਪ ਲੱਗੇ ਆ, ਰਹਿਣ ਰਹਿਣ ਬਸੇਰੇ ਬਣਾਤੇ ਤੁਹਾਡੇ ਵਾਸਤੇ।
ਕੋਈ ਰਾਤ ਕੈਂਪ ਨਹੀਂ, ਕੋਈ ਰਹਿਣ ਬਸੇਰਾ ਨਹੀਂ। ਆ ਵੇਖ ਲਓ ਹੁਣ ਜਾ ਕਿੱਧਰ ਨੂੰ ਜਾਣਾ ਹੈ, ਬੱਚੇ ਜਾਲ ਨਿੱਕੇ ਨਿੱਕੇ ਲੈ ਕੇ, ਬ- ਬਜ਼ੁਰਗ ਬੰਦੇ, ਕਿੱਧਰ ਜਾਣਾ ਅਸੀਂ?
ਹੂੰ ਹੂੰ ਚਲੋ ਤੁਸੀਂ ਜਿਹੜੇ ਇਨਸਾਨ ਲੋਕ ਆ ਉਹ ਤਾਂ ਤੁਸੀਂ ਬਾਹਰ ਆ ਗਏ, ਜਿਹੜੇ ਆਪਣੇ ਪਸ਼ੂ ਹੁੰਦੇ ਆ ਆਮ ਪਿੰਡਾਂ ਦੇ ਵਿੱਚ, ਅ, ਮੱਝਾਂ ਗਾਵਾਂ ਹੁੰਦੀਆਂ, ਉਹ ਕਿੱਦਾਂ ਵਾ?
ਹਾਂ ਹਾਂ ਹਾਂਜੀ, ਪਸ਼ੂ ਸਾਡੇ ਵੀ ਰੁੜ ਚ ਰੁੜ ਗਏ ਤੇ ਮਸਾਂ ਫੜ ਕੇ ਮੁੰਡੇ ਨੇ, ਮੇਰਾ ਬੱਚਾ ਛੋਟਾ ਸੀ, ਉਹ ਭੈਣ ਭਰਾਵਾਂ ਦੀ ਹੈਲਪ ਦੇ ਨਾਲ ਤੇ ਮੱਝਾਂ ਮਸਾਂ ਕੱਢ ਕੇ ਤੇ ਇੱਧਰ ਲਗਾਈਆਂ।
ਹੂੰ ਹੂੰ ਹੂੰ
ਪ੍ਰਾਹੁਣੇ ਆਏ ਆ ਜਵਾਈ ਮੇਰੇ, ਤੇ ਉਹਨਾਂ ਨੇ ਆਣ ਕੇ ਤੇ ਮੱਝਾਂ ਕੱਢੀਆਂ ਵਿੱਚੋਂ।
ਹੂੰ ਹੁਣ ਕਿੱਥੇ ਰਹਿਣਾ ਜਾ ਕੇ ਤੁਸੀਂ?
ਹੁਣ ਅਸੀਂ ਇਸ ਤਰ੍ਹਾਂ ਹੀ ਕੋਈ ਭੈਣ ਭਰਾ ਦੇ ਘਰੇ ਜਾਵਾਂਗੇ।
ਹੂੰ
ਹਾਂ, ਹੋਰ ਹੁਣ ਸਾਨੂੰ ਕਿਸੇ ਨੇ ਪੁੱਛਣਾ ਥੋੜੀ ਆ ਵੀ ਮਰ ਗਏ ਜੇ ਕਿ ਰੁੜ ਗਏ ਜੇ, ਕੋਈ ਫਸਲ ਨਹੀਂ ਰਹੀ।
ਹੂੰ ਨਹੀਂ ਤੇ ਜਦੋਂ ਜਦੋਂ ਵੋਟਾਂ ਵੇਲੇ ਆ ਜਾਂਦੇ ਉਦੋਂ?
ਉਦੋਂ ਤੇ ਆਉਣਾ ਹੀ ਆ, ਉਦੋਂ ਤੇ ਆਣ ਕੇ ਤੇ ਉਹਨਾਂ ਨੇ ਸਰੀਆਂ ਵਿਖਾਉਣੀਆਂ, ਉਦੋਂ ਮੂੰਹ ਵਿਖਾ ਦੇਣੇ ਚੰਗੇ, ਤੇ ਜਦੋਂ ਅਸੀਂ ਮ- ਡੁੱਬ ਰੁੜ ਜਾਣਾ ਉਦੋਂ ਕਿਸੇ ਨੇ ਸਾਡੀ ਸਾਰ ਹੀ ਨਹੀਂ ਲੈਣੀ।
ਹੂੰ
ਅੱਗੇ ਕਿਹੜਾ ਲੈਂਦੇ ਰਹੇ, ਅੱਗੇ ਵੀ ਨਹੀਂ ਲੈਂਦੇ ਰਹੇ, ਹੁਣ ਵੀ ਨਹੀਂ ਲੈਂਦੇ ਰਹੇ। ਆਪ ਸਰਦਾਰ ਜਿਹੜਾ ਉਹ ਅਹ, ਸ- ਹੈਗਾ ਸੀਗੇ ਇਹਦੇ 'ਚ ਆਪਣਾ ਕਿਸਾਨ ਸੰਘਰਸ਼ ਕਮੇਟੀ 'ਚ, ਉਹਨਾਂ ਨੂੰ ਦੋ ਤਿੰਨ ਸਾਲ ਹੋ ਗਏ ਆ, ਤੇ ਮਤਲਬ ਡੈਥ ਹੋ ਗਈ ਉਹਨਾਂ ਦੀ। ਸਾਡਾ ਤਾਂ ਵੀ ਸਾਡੀ ਕਿਸੇ ਨੇ ਖਬਰ ਨਹੀਂ ਲਈ।
ਅੱਛਾ ਮਤਲਬ ਮੈਨੂੰ ਇਹ ਦੱਸੋ, ਇਹ ਬਾਊਪੁਰ ਜਿਹੜਾ ਵਾ ਮੈਨੂੰ ਲੱਗਦਾ ਸਾਲ ਦੋ ਸਾਲ ਬਾਅਦ ਡੁੱਬ ਹੀ ਜਾਂਦਾ ਹਰੇਕ ਵਾਰ, ਹਨਾ?
ਹਾਂਜੀ ਹਾਂਜੀ,
ਤੇ ਉਹਦੇ ਵਾਸਤੇ ਪ੍ਰਬੰਧ ਨਹੀਂ ਕੋਈ ਕਰਦੀ ਸਰਕਾਰ?
ਕੋਈ ਨਹੀਂ ਸਰਕਾਰ ਕਰਦੀ, ਕਦੀ ਵੇਖਿਆ ਹੀ ਨਹੀਂ।
ਹੂੰ
ਵੋਟਾਂ ਲੈਣ ਆ ਜਾਣਾ, ਵੋਟਾਂ ਲੈਣ ਆ ਜਾਣਾ, ਕਦੀ ਕਿਸੇ ਨੇ ਪੁੱਛਿਆ ਨਹੀਂ ਵੀ ਹੈਗੇ ਜੇ ਕਿਸੇ ਨੇ।
ਤੇ ਜਿਹੜਾ ਤੁਹਾਡੇ ਲੋਕ ਆ ਇੱਥੇ ਬੰਨ ਜਿਹੜਾ ਆਰਜੀ ਆ ਬੰਨ ਲਾਇਆ ਸੀਗਾ, ਤ- ਲਾਇਆ ਚਲੋ ਤੁਹਾਡੇ ਲੋਕਾਂ ਨੇ ਆਰਜੀ ਸੀਗਾ, ਉਹ ਦੁਬਾਰਾ ਹੁਣ ਬੰਨ੍ਹਦੇ ਪਏ ਸੀਗੇ, ਉਹਦੇ ਵਿੱਚ ਕੋਈ ਮਦਦ ਹੋਈ ਸੀ?
ਹਾਂਜੀ, ਆਪ ਹੀ ਆਪ। ਉਹਦੇ 'ਚ ਵੀ ਕੋਈ ਸਾਡੀ ਮਦਦ ਨਹੀਂ ਹੋਈ ਨਾ, ਕੋਈ ਪ੍ਰਸ਼ਾਸਨ ਨਹੀਂ ਆਇਆ, ਕੁਛ ਨਹੀਂ, ਆਪ ਹੀ ਅਸੀਂ ਰਲ ਮਿਲ ਕੇ ਸਾਰਿਆਂ ਨੇ ਤੇ ਕੀਤਾ ਹੈ।
ਹੂੰ
ਬਾਬਾ ਜੀ ਆਏ ਸੀਗੇ ਇੱਥੋਂ ਸਰਹਾਲੀ ਸਾਹਿਬ ਵਾਲੇ ਉਹ, ਤੇ ਕੁਛ ਰਾਣਾ ਸਾਹਿਬ ਆਏ ਸੀਗੇ, ਉਹਨਾਂ ਨੇ ਮਦਦ ਕੀਤੀ। ਕਿਸੇ ਪ੍ਰਸ਼ਾਸਨ ਨੇ ਨਹੀਂ ਆਣ ਕੇ ਪੁੱਛਿਆ ਵੀ ਤੁਸੀਂ ਡੁੱਬ ਜੇ, ਕੀ ਤੁਹਾਡਾ ਹਾਲ ਹੈ ਤੇ ਕੀ ਨਹੀਂ।
ਉਹ ਉਹ ਬੰਨ ਫਿਰ ਉੜ ਗਿਆ ਹੁਣ?
ਹਾਂਜੀ, ਉਹ ਰੁੜ ਗਿਆ ਬੰਨ।
ਹੋਰ ਵੀ ਕਿਤੋਂ ਟੁੱਟਾ ਹੋਣਾ?
ਹੋਰ ਵੀ ਟੁੱਟਾ, ਇੱਧਰੋਂ ਸਾਡੇ ਸਾਹਮਣੇ ਵੀ ਟੁੱਟ ਗਿਆ, ਹੁਣ ਤਿੰਨਾਂ ਚੌਂ ਥਾਵਾਂ ਤੋਂ ਟੁੱਟ ਗਿਆ।
ਤੇ ਕੀ ਲੱਗਦਾ ਹੁਣ ਪਾਣੀ ਹੋਰ ਵਧਣਾ ਇੱਥੇ?
ਕਹਿੰਦੇ ਆ ਵੀ ਹੋਰ ਵਧਣਾ, ਸਾਡੇ ਤਾਂ ਘਰਾਂ 'ਚ ਵੜ ਗਿਆ ਪਾਣੀ, ਕੀ ਕਰਨਾ ਉੱਥੇ।
ਹੂੰ
ਹਾਂ, ਨਹੀਂ ਅਜੇ ਤੇ ਬਚੀ ਹੈ ਤੇ ਕੁੰਜ ਵਿੱਚ ਵਿੱਚ ਇੱਧਰ ਸਾਡਾ ਅਜੇ ਆਹ ਏਰੀਆ ਥੋੜ੍ਹਾ ਜਿਹਾ ਬਚਿਆ ਸੀ, ਤੇ ਉੱਧਰ ਬਾਊਪੁਰ ਵੱਲ ਤੇ ਵਿੱਚੋਂ ਕਰੈਕ ਹੋ ਗਏ ਘਰ।
ਤੇ ਘਰਾਂ ਦੇ ਹਾਲਾਤ ਕੋਈ ਟੁੱਟੇ ਵੀ ਆ ਘਰ?
ਹਾਂ, ਜ਼ਿਆਦਾ ਉੱਧਰ।
ਠੀਕ ਹੈ, ਠੀਕ ਹੈ।
ਹਾਂ।
ਇੱਕ ਚੀਜ਼ ਦੇਖੋ ਜੀ, ਅਹ ਜਿੰਨੇ ਲੋਕਾਂ ਨਾਲ ਗੱਲ ਕੀਤੀ, ਚਾਹੇ ਮੈਂ ਪੁਲ ਤੋਂ ਦੂਜੀ ਸਾਈਡ ਤੇ ਕੀਤੀ, ਚਾਹੇ ਇਸ ਸਾਈਡ ਬਾਊਪੁਰ ਵਾਲੇ ਸਾਈਡ ਤੇ ਗੱਲ ਕੀਤੀ, ਕੋਈ ਇੱਕ ਬੰਦਾ ਵੀ ਜਿਹੜਾ ਵਾ ਉਹਨੇ ਇਹ ਨਹੀਂ ਕਿਹਾ ਕਿ ਪ੍ਰਸ਼ਾਸਨ ਦਾ ਕੋਈ ਇੱਕ ਬੰਦਾ ਇੱਥੇ ਪਹੁੰਚਿਆ ਹੋਵੇ, ਕਿਸੇ ਨੇ ਆ ਕੇ ਇਹਨਾਂ ਦੀ ਮਦਦ ਕੀਤੀ ਹੋਵੇ। ਸਾਰੇ ਲੋਕ ਇੱਕੋ ਗੱਲ ਕਹਿੰਦੇ ਕਿ ਅਸੀਂ ਤਾਂ ਆਪਣੇ ਅ, ਬਲਬੂਤੇ ਦੇ ਉੱਪਰ, ਆਪਣੇ ਆਪ ਦੇ ਭੈਣਾਂ ਭਰਾਵਾਂ ਦੇ ਸਿਰ ਦੇ ਉੱਪਰ ਇੱਥੇ ਬਾਹਰ ਨਿਕਲ ਕੇ ਆਏ ਹਾਂ। ਨਿੱਕੇ ਨਿੱਕੇ ਬੱਚੇ ਵੀ ਦੇਖ ਲਏ, ਜਿਹੜੇ ਨਿੱਕੇ ਨਿੱਕੇ ਬੱਚੇ ਆ, ਉਹਨਾਂ ਨੂੰ ਆਪਣੇ ਰਿਸਕ ਦੇ ਨਾਲ ਹੀ ਬਾਹਰ ਕੱਢ ਕੇ ਲਿਆਏ ਆ। ਪ੍ਰਸ਼ਾਸਨ ਬੇਸ਼ੱਕ ਮੈਂ ਦੇਖਿਆ ਕਿ ਇੱਥੇ ਐਸਡੀਐਮ ਸਾਹਿਬ ਵੀ ਪਹੁੰਚੇ ਸੀਗੇ, ਲੇਕਿਨ ਪੁਲ ਤੋਂ ਅੱਗੇ ਜਾ ਕੇ ਕਿਹੋ ਜਿਹੇ ਪ੍ਰਬੰਧ, ਤਕਰੀਬਨ ਰਾਤ ਦਾ ਪਾਣੀ ਦੱਸ ਰਹੇ ਕਿ ਇਸ ਇਲਾਕੇ ਦੇ ਵਿੱਚ ਹੋਰ ਵੱਧ ਗਿਆ। ਵੈਸੇ ਤਾਂ ਜਿਹੜਾ ਇਲਾਕਾ ਵਾ ਇੱਕ ਮਹੀਨੇ ਤੋਂ ਜਿਹੜਾ ਪਾਣੀ ਦੇ ਵਿੱਚ ਡੁੱਬਿਆ ਪਿਆ ਸੀਗਾ, ਲੇਕਿਨ ਰਾਤ ਦਾ ਪਾਣੀ ਜਦੋਂ ਬਿਆਸ ਦੇ ਵਿੱਚ ਵਧਿਆ ਤਾਂ ਹੋਰ ਜ਼ਿਆਦਾ ਵੱਧ ਗਿਆ। ਤਾਂ ਹੁਣ ਜਿਹੜੇ ਲੋਕ ਆ ਉਹ ਆਪਣੇ ਘਰਾਂ ਨੂੰ ਛੱਡ ਕੇ ਬਾਹਰ ਆ ਰਹੇ ਆ, ਲੇਕਿਨ ਮਜਬੂਰ ਨੇ। ਸਿਰਫ ਦੋ ਵੋਟਾਂ ਦੋ ਵੋਟਾਂ ਦੇ ਸਿਰ ਦੇ ਉੱਪਰ ਹੀ ਜਿਹੜੇ ਆਪਣੇ ਲੋਕਾਂ ਨੂੰ ਲੈ ਕੇ ਆ ਰਹੇ ਬਾਹਰ, ਕੋਈ ਟੀਮ ਨਹੀਂ। ਹਾਂ, ਇਸ ਤੋਂ ਅੱਗੇ ਕੋਈ ਪਹੁੰਚ ਜਾਵੇ, ਐਨਡੀਆਰਐਫ ਦੀ ਟੀਮ ਪਹੁੰਚ ਜਾਵੇ ਜਾਂ ਪ੍ਰਸ਼ਾਸਨ ਅੱਗੇ ਪਹੁੰਚ ਜਾਵੇ ਤਾਂ ਕਹਿ ਨਹੀਂ ਸਕਦੇ, ਲੇਕਿਨ ਅਜੇ ਤੱਕ ਲੋਕਾਂ ਦੇ ਵਿੱਚ ਸਰਕਾਰ ਤੇ ਪ੍ਰਸ਼ਾਸਨ ਪ੍ਰਤੀ ਜਿਹੜੀ ਨਾਰਾਜ਼ਗੀ ਜਿਹੜੀ ਸਾਫ਼ ਦਿਖ ਰਹੀ ਹੈ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਜਗਜੀਤ ਸਿੰਘ ਤੰਜੂ, ਬਾਊਪੁਰ, ਸੁਲਤਾਨਪੁਰ ਲੋਧੀ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.